ਭੁੱਲ ਕੇ ਵੀ ਬਦਾਮ ਨੂੰ ਕੁਝ ਚੀਜ਼ਾਂ ਦੇ ਨਾਲ ਨਹੀਂ ਖਾਣਾ ਚਾਹੀਦਾ, ਨਹੀਂ ਤਾਂ ਸਰੀਰ ਨੂੰ ਫਾਇਦੇ ਦੀ ਥਾਂ ਹੋ ਸਕਦਾ ਹੈ ਵੱਡਾ ਨੁਕਸਾਨ। ਬਦਾਮ ਨੂੰ ਸੁਪਰ ਫੂਡ ਸ਼੍ਰੇਣੀ ਦੇ ਵਿੱਚ ਰੱਖਿਆ ਜਾਂਦਾ ਹੈ, ਪਰ ਬਦਾਮ ਸਿਹਤ ਲਈ ਫਾਇਦੇਮੰਦ ਤਾਂ ਹੁੰਦਾ ਹੀ ਹੈ, ਕਿਉਂਕਿ ਬਹੁਤ ਸਾਰੇ ਲੋਕ ਬਦਾਮ ਖਾਣਾ ਪਸੰਦ ਵੀ ਕਰਦੇ ਨੇ, ਕਿਉਂਕਿ ਇਹ ਸਿਹਤ ਲਈ ਲਾਭਦਾਇਕ ਵੀ ਹੁੰਦਾ ਹੈ। ਪਰ ਕਈ ਵਾਰ ਲੋਕ ਇਸ ਨੂੰ ਗਲਤ ਚੀਜ਼ਾਂ ਦੇ ਨਾਲ ਇਸ ਦਾ ਸੇਵਨ ਕਰ ਲੈਂਦੇ ਨੇ, ਜਿਸ ਕਰਕੇ ਉਹਨਾਂ ਦੀ ਸਿਹਤ ਦੇ ਉੱਤੇ ਗਲਤ ਪ੍ਰਭਾਵ ਪੈਂਦਾ ਹੈ। ਤਾਂ ਇਹ ਖਾਸ ਵੀਡੀਓ ਤੁਹਾਡੇ ਲਈ ਹੈ। ਦੱਸ ਦਈਏ ਕਿ ਗਲਤ ਤਰੀਕੇ ਦੇ ਨਾਲ ਬਦਾਮ ਦਾ ਸੇਵਨ ਕਰਨਾ ਵੀ ਭਾਰੀ ਪੈ ਸਕਦਾ। ਜੇ ਤੁਸੀਂ ਬਦਾਮ ਦੇ ਵਿੱਚ ਮੌਜੂਦ ਮਿਨਰਲ ਅਤੇ ਵਿਟਾਮਿਨ ਦੇ ਪੂਰੇ ਫਾਇਦੇ ਚਾਹੁੰਦੇ ਹੋ, ਤਾਂ ਕਦੇ ਵੀ ਇਹਨਾਂ ਖਾਣਿਆਂ ਦੇ ਨਾਲ ਮਿਲਾ ਕੇ ਬਿਲਕੁਲ ਵੀ ਨਹੀਂ ਖਾਣਾ ਚਾਹੀਦਾ, ਨਹੀਂ ਤਾਂ ਇਹ ਸਿਹਤ ਲਈ ਨੁਕਸਾਨਦਾਇਕ ਹੋ ਸਕਦਾ ਹੈ। ਜਿਵੇਂ ਕਿ ਜੇ ਤੁਸੀਂ ਬਦਾਮ ਨੂੰ ਨਮਕੀਨ, ਡੀਪ ਫਰਾਈਡ ਖਾਣਿਆਂ ਜਾਂ ਫਿਰ ਚਿਪਸ ਦੇ ਨਾਲ ਮਿਲਾ ਕੇ ਖਾਂਦੇ ਹੋ ਅਤੇ ਸੋਚਦੇ ਹੋ ਕਿ ਬਦਾਮ ਦੇ ਸਾਰੇ ਫਾਇਦੇ ਮਿਲਣਗੇ, ਤਾਂ ਇਹ ਬਿਲਕੁਲ ਗਲਤ ਹੈ। ਇਸ ਤਰੀਕੇ ਦੇ ਨਾਲ ਬਦਾਮ ਖਾਣ ਦੇ ਨਾਲ ਸਰੀਰ ਨੂੰ ਲੋੜੀਂਦੇ ਪੋਸ਼ਕ ਤੱਤ ਪੂਰੀ ਤਰ੍ਹਾਂ ਨਹੀਂ ਮਿਲਦੇ। ਨਮਕੀਨ ਤੇ ਤੇਲ ਤਲੇ ਹੋਏ ਖਾਣੇ ਜੋ ਕਿ ਦੱਸਦੇ ਕਿ ਬਦਾਮ ਦੇ ਪੌਸ਼ਟਿਕ ਗੁਣਾਂ ਨੂੰ ਘਟਾ ਦਿੰਦੇ ਨੇ, ਜਿਸ ਦੇ ਨਾਲ ਸਿਹਤ ਨੂੰ ਫਾਇਦੇ ਦੀ ਥਾਂ ਨੁਕਸਾਨ ਹੋ ਸਕਦਾ ਹੈ। ਜੇ ਤੁਸੀਂ ਹਲਕਾ ਰੋਸਟ ਕੀਤਾ ਜਾਂ ਫਿਰ ਬਿਨਾਂ ਨਮਕ ਵਾਲਾ ਬਦਾਮ ਵੀ ਚਾਹ ਜਾਂ ਫਿਰ ਕੌਫੀ ਵਰਗੀਆਂ ਕੈਫੀਨ ਵਾਲੀਆਂ ਡਰਿੰਕਸ ਦੇ ਨਾਲ ਖਾਂਦੇ ਹੋ, ਤਾਂ ਇਸ ਆਦਤ ਨੂੰ ਤੁਰੰਤ ਰੋਕੋ, ਕਿਉਂਕਿ ਬਦਾਮ ਦੇ ਵਿੱਚ ਮੈਗਨੀਸ਼ੀਅਮ ਅਤੇ ਸਿਹਤਮੰਦ ਫੈਟ ਹੁੰਦੇ ਨੇ, ਜੋ ਕਿ ਤਾਕਤ ਦੇਣ ਦੇ ਨਾਲ ਮਨ ਨੂੰ ਸ਼ਾਂਤ ਵੀ ਕਰਦੇ ਨੇ। ਦੂਜੇ ਪਾਸੇ ਕੈਫੀਨ ਨਰਵਸ ਸਿਸਟਮ ਨੂੰ ਉਤੇਜਿਤ ਕਰਦਾ ਹੈ। ਇਸ ਕਰਕੇ ਜੇ ਬਦਾਮ ਚਾਹ ਜਾਂ ਫਿਰ ਕੌਫੀ ਦੇ ਨਾਲ ਜੋ ਕਿ ਖਾਏ ਜਾਣ, ਤਾਂ ਇਹ ਜੋ ਕਿ ਦੱਸਦੇ ਕਿ ਐਂਜ਼ਾਈਟੀ, ਅਨਿਯਮਿਤ ਧੜਕਣ ਅਤੇ ਨੀਂਦ ਦੀ ਕਮੀ ਵਰਗੀਆਂ ਸਮੱਸਿਆਵਾਂ ਪੈਦਾ ਕਰ ਸਕਦਾ ਹੈ, ਖਾਸ ਕਰਕੇ ਜੇ ਇਹ ਮਿਲਾਪ ਰਾਤ ਦੇ ਸਮੇਂ ਕੀਤਾ ਜਾਵੇ। ਜੇ ਤੁਸੀਂ ਬਦਾਮ ਨੂੰ ਚਾਕਲੇਟ, ਮਿਠਾਈ ਜਾਂ ਫਿਰ ਚੀਨੀ ਵਾਲੇ ਸੀਰੀਅਲ ਦੇ ਨਾਲ ਮਿਲਾ ਕੇ ਖਾਂਦੇ ਹੋ, ਤਾਂ ਇਸ ਦਾ ਕੋਈ ਖਾਸ ਫਾਇਦਾ ਨਹੀਂ ਹੋਵੇਗਾ। ਮਾਰਕੀਟ ਦੇ ਵਿੱਚ ਆਮ ਦੱਸ ਦਈਏ ਕਿ ਆਲਮੰਡ, ਚਾਕਲੇਟ ਅਤੇ ਬਦਾਮ ਵਾਲੇ ਸੀਰੀਅਲ ਆਸਾਨੀ ਦੇ ਨਾਲ ਮਿਲ ਜਾਂਦੇ ਨੇ, ਪਰ ਇਹ ਮਿਲਾਪ ਬਦਾਮ ਦੇ ਲਾਭਾਂ ਨੂੰ ਘਟਾ ਦਿੰਦਾ ਹੈ। ਬਦਾਮ ਤੋਂ ਮਿਲਣ ਵਾਲੀ ਤਾਕਤ ਸ਼ੂਗਰੀ ਖਾਣਿਆਂ ਦੇ ਨਾਲ ਖਾਣੇ ਦੇ ਉੱਤੇ ਨਹੀਂ ਮਿਲਦੀ ਹੈ, ਕਿਉਂਕਿ ਸ਼ੂਗਰ ਦੇ ਕਾਰਨ ਖੂਨ ਦੇ ਵਿੱਚ ਗਲੂਕੋਜ਼ ਦੀ ਮਾਤਰਾ ਤੇਜ਼ੀ ਦੇ ਨਾਲ ਵੱਧਦੀ ਹੈ। ਖਾਸ ਕਰਕੇ ਉਹ ਲੋਕ ਜਿਨ੍ਹਾਂ ਨੂੰ ਬਲੱਡ ਸ਼ੂਗਰ ਲੈਵਲ ਕੰਟਰੋਲ ਦੇ ਵਿੱਚ ਰੱਖਣ ਦੀ ਲੋੜ ਹੁੰਦੀ ਹੈ, ਉਹਨਾਂ ਦੇ ਲਈ ਇਹ ਮਿਲਾਪ ਨੁਕਸਾਨਦਾਇਕ ਹੋ ਸਕਦਾ ਹੈ। ਸੂਤਰਾਂ ਦੇ ਮੁਤਾਬਕ ਦੱਸ ਦਈਏ ਕਿ ਅੰਗੂਰ ਵਰਗੇ ਖੱਟੇ ਫਲਾਂ ਦੇ ਨਾਲ ਬਦਾਮ ਕਦੇ ਵੀ ਨਹੀਂ ਖਾਣੇ ਚਾਹੀਦੇ। ਇਹ ਮਿਲਾਪ ਪੇਟ ਫੁੱਲਣਾ, ਦਰਦ ਅਤੇ ਪਾਚਨ ਦੀ ਸਮੱਸਿਆ ਪੈਦਾ ਕਰ ਸਕਦਾ ਹੈ। ਖੱਟੇ ਫਲ ਅਤੇ ਬਦਾਮ ਖਾਣ ਦੇ ਵਿਚਕਾਰ ਘੱਟੋ-ਘੱਟ 1 ਘੰਟੇ ਦਾ ਅੰਤਰ ਰੱਖਣਾ ਚਾਹੀਦਾ ਹੈ। ਕਈ ਲੋਕ ਬਦਾਮ ਨੂੰ ਡੇਅਰੀ ਪ੍ਰੋਡਕਟਸ ਦੇ ਨਾਲ ਮਿਲਾ ਕੇ ਖਾਣਾ ਪਸੰਦ ਕਰਦੇ ਨੇ, ਜਿਵੇਂ ਦਹੀਂ ਦੇ ਉੱਤੇ ਬਦਾਮ ਦੀ ਟਾਈਪ ਦੱਸ ਦਈਏ ਕਿ ਜੋ ਕਿ ਟਾਪਿੰਗ ਕਰਨਾ ਜਾਂ ਫਿਰ ਕਰੀਮ ਵਾਲੀ ਟੌਫੀ ਦੇ ਵਿੱਚ ਬਦਾਮ ਦੁੱਧ ਸ਼ਾਮਿਲ ਕਰਨਾ। ਪਰ ਇਹ ਮਿਲਾਪ ਪੇਟ ਦੇ ਵਿੱਚ ਪਚਨ ਦੀ ਸਮੱਸਿਆ ਪੈਦਾ ਕਰ ਸਕਦਾ ਹੈ, ਕਿਉਂਕਿ ਦੋਵਾਂ ਦੇ ਪਾਚਨ ਦੀ ਗਤੀ ਵੱਖ-ਵੱਖ ਹੁੰਦੀ ਹੈ। ਆਯੁਰਵੇਦ ਅਨੁਸਾਰ ਜੇਕਰ ਗੱਲ ਕੀਤੀ ਜਾਵੇ ਤਾਂ ਨਟਸ ਅਤੇ ਡੇਅਰੀ ਪ੍ਰੋਡਕਟਸ ਨੂੰ ਇਕੱਠੇ ਖਾਣ ਦੇ ਨਾਲ ਕਫ ਦੋਸ਼ ਵੱਧ ਸਕਦਾ ਹੈ। ਬਦਾਮ ਦੇ ਵਿੱਚ ਕੁਦਰਤੀ ਤੌਰ ਦੇ ਉੱਤੇ ਆਕਸਲੇਟ ਹੁੰਦਾ ਹੈ। ਇਸ ਕਰਕੇ ਜੇ ਇਸ ਨੂੰ ਵੱਧ ਮਾਤਰਾ ਦੇ ਵਿੱਚ ਖਾਧਾ ਜਾਵੇ ਤਾਂ ਕਿਡਨੀ ਸਟੋਨ ਦਾ ਖਤਰਾ ਰਹਿੰਦਾ ਹੈ। ਜੇ ਬਦਾਮ ਨੂੰ ਪਾਲਕ, ਚੁਕੰਦਰ ਜਾਂ ਫਿਰ ਸ਼ੱਕਰਕੰਦ ਵਰਗੇ ਹਾਈ ਆਕਸਲੇਟ ਖਾਣੇ ਦੇ ਨਾਲ ਮਿਲਾ ਕੇ ਖਾਧਾ ਜਾਵੇ ਤਾਂ ਇਹ ਖਤਰਾ ਹੋਰ ਵੀ ਵੱਧ ਸਕਦਾ ਹੈ। ਇਹ ਆਕਸਲੇਟ ਸਰੀਰ ਦੇ ਵਿੱਚ ਕੈਲਸ਼ੀਅਮ ਦੇ ਨਾਲ ਮਿਲਾ ਕੇ ਪੱਥਰੀ ਬਣਾਉਣ ਦਾ ਕਾਰਨ ਬਣ ਸਕਦਾ ਹੈ। ਤਾਂ ਇਹ ਅਪਡੇਟ ਤੁਸੀਂ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ। ਜਿਹੜੇ ਲੋਕ, ਬਦਾਮ ਤਾਂ ਹਰ ਕੋਈ ਖਾਂਦਾ ਹੈਗਾ, ਬਦਾਮ ਜੇਕਰ ਸਹੀ ਤਰੀਕੇ ਦੇ ਨਾਲ ਇਹਨੂੰ ਖਾਣਾ ਖਾਇਆ ਜਾਵੇ ਔਰ ਸਹੀ ਚੀਜ਼ਾਂ ਨਾਲ ਖਾਣਾ ਖਾਇਆ ਜਾਵੇ ਤਾਂ ਇਹ ਸਰੀਰ ਨੂੰ ਜ਼ਰੂਰ ਫਾਇਦਾ ਹੋ ਸਕਦਾ ਹੈਗਾ। ਪਰ ਇਸ ਨੂੰ ਖਾਣ ਦਾ ਸਹੀ ਤਰੀਕਾ ਜ਼ਿਆਦਾਤਰ ਲੋਕਾਂ ਨੂੰ ਪਤਾ ਹੈ, ਪਰ ਫਿਰ ਵੀ ਕੁਝ ਲੋਕ ਬਦਾਮ ਦਾ ਗਲਤ ਤਰੀਕੇ ਦੇ ਨਾਲ ਵੀ ਸੇਵਨ ਕਰਦੇ ਨੇ, ਜੋ ਕਿ ਨਹੀਂ ਕਰਨਾ ਚਾਹੀਦਾ।